ਸਾਰੇ ਭੈਣ ਤੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਗੱਲ ਕਰਨੀ ਸੀ ਭਾਈ amritpalmehron ਬਾਰੇ। ਰਾਤੀ ਮੈਨੂੰ ਨਾ ਇੱਕ ਭਰਾ ਦਾ ਫੋਨ ਆਇਆ, ਸ਼ੇਰਗਿੱਲ ਦਾ। ਉਹਨਾਂ ਨੇ ਸਲਾਹ ਕੀਤੀ, ਮੇਰੇ ਨਾਲ ਗੱਲ ਕੀਤੀ ਕਿ ਜੇ ਭਾਈ
ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਇੱਕ ਪੱਖ ਉਸਦਾ ਨਾਲ ਖੜਾ ਹੈ, ਉਸ ਦੇ ਨਾਲ ਚਟਾਨ ਵਾਂਗ ਖੜਾ ਹੈ ਤੇ ਉਹਨਾਂ ਨੂੰ ਇਹ ਗੱਲ ਆਖ ਰਿਹਾ ਕਿ ਉਹ ਇੱਜ਼ਤਾਂ ਦੇ ਰਾਖੇ ਆ, ਤੇ ਦੂਸਰੇ ਪਾਸੇ ਨਾਲ ਦਾ ਸਾਥੀ ਸਿੰਘ ਨਿਹੰਗ ਸਾਹਮਣੇ ਆਇਆ, ਜਿਸ ਨੇ ਗੰਭੀਰ ਦੋਸ਼ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਲਾਇਆ। ਉਹਨਾਂ ਨੇ ਆਖਿਆ, ਇਹ ਗੱਲ ਬਾਬਾ ਕੁਲਜੀਤ ਸਿੰਘ ਨੇ ਆਖੀ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ kamalkaur ਦੇ ਨਾਲ ਮਲੇਸ਼ੀਆ ਗਿਆ ਸੀ ਤੇ ਉਸ ਦੇ ਫੋਨ ਇਸ ਕਰਕੇ ਖੋਹੇ ਆ ਕਿਉਂਕਿ ਉਸ ਦੇ ਵਿੱਚ ਕਈ ਰਾਜ਼ ਛੁਪੇ ਹੋਏ ਆ। ਤੁਹਾਨੂੰ ਦੱਸ ਦਿੰਨੇ ਆ, ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ bhabikamalkaur ਦਾ ਸੋਧਾ ਲਾਉਣ ਤੋਂ ਬਾਅਦ ਸੋਸ਼ਲ ਮੀਡੀਆ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ, ਖਾਸ ਕਰਕੇ ਨੌਜਵਾਨ ਵਰਗ ਇੱਕ ਭਾਗ ਜਿਹੜਾ ਉਹਨਾਂ ਦੇ ਪੱਖ ਦੇ ਵਿੱਚ ਆਇਆ ਤੇ ਦੂਜਾ ਭਾਗ ਜਿਹੜਾ ਪੱਖ ਉਹ ਉਹਨਾਂ ਦਾ ਖਿਲਾਫਤ ਕਰ ਰਿਹਾ। ਕੀ ਕੁਝ ਕਿਹਾ ਜਿਹੜਾ ਪੱਖ ਵਾਲਾ, ਉਹਨਾਂ ਦੀ ਵੀ ਤੁਸੀਂ ਗੱਲਬਾਤ ਸੁਣੋ, ਬਾਅਦ 'ਚ ਤੁਹਾਨੂੰ ਜਿਨ੍ਹਾਂ ਨੇ ਖਿਲਾਫਤ ਕੀਤੀ ਹੈ ਉਹਨਾਂ ਦੀ ਸੁਣਾਵਾਂਗੇ।
ਗੱਲ ਜਨਤਕ ਕਰਨ, ਜੇ ਗਏ ਆ ਤੇ ਗਏ ਤੇ ਕਿਸੇ ਸੀਸੀਟੀਵੀ ਤੇ, ਮਤਲਬ ਤੁਹਾਨੂੰ ਪਤਾ ਹੀ ਹੈ ਕਿ ਹੁਣ ਥਾਂ ਥਾਂ ਲੱਗੇ ਆ ਤੇ ਏਅਰਪੋਰਟ ਤੇ ਤੇ ਖਾਸ ਕਰਕੇ ਹੈ, ਹੁੰਦਾ ਹੀ ਹੁੰਦਾ ਵਾ ਸੀਸੀਟੀਵੀ। ਤੇ ਫਿਰ ਉਹ ਕੋਈ ਵੀਡੀਓ ਉੱਥੋਂ ਦੀ ਇੱਕ ਅੱਧੀ ਜਨਤਕ ਕਰਨੀ ਚਾਹੀਦੀ ਹੈ ਕਿ ਜਿਹੜਾ ਪਤਾ ਲੱਗੇ ਕਿ ਹਾਂ ਕਿ ਪੱਕੇ ਉਹ ਦੁਬਈ ਨੂੰ ਨਿਕਲ ਗਏ ਆ। ਐਵੇਂ ਜਨਤਾ ਹਨੇਰੇ 'ਚ ਆ, ਕਿਸੇ ਨੂੰ ਕੁਛ ਨਹੀਂ ਪਤਾ ਕਿ ਉਹ ਦੁਬਈ ਚਲ ਗਏ ਆ ਜਾਂ ਕੋਈ ਅਣਹੋਣੀ ਹੋ ਗਈ ਆ ਜਾਂ ਕੀ ਗੋਲ ਮੋਲ ਗੱਲ ਆ, ਜੇ ਕੋਈ ਸਮਝ ਨਹੀਂ ਆਉਂਦੀ ਇਸ ਗੱਲ ਦੀ। ਪ੍ਰਸ਼ਾਸਨ ਨੂੰ ਜਿਹੜਾ ਵਾ ਇਹ ਗੱਲ ਜਨਤਕ ਕਰਨੀ ਚਾਹੀਦੀ ਆ ਤਾਂ ਕਿ ਪਤਾ ਲੱਗ ਸਕੇ ਕਿ ਉਹ ਦੁਬਈ ਗਏ ਆ ਜਾਂ ਇੱਥੇ ਕੁਛ ਹੋਇਆ ਵਾ। ਨਹੀਂ ਤੇ 3-4 ਦਿਨ ਹੋ ਗਏ ਆ, ਉਹਨਾਂ ਦੀ ਕੋਈ ਨਾ ਕੋਈ ਵੀਡੀਓ ਤੇ ਆਉਣੀ ਚਾਹੀਦੀ ਸੀ। ਉਹ ਆਪ ਨਾ ਵੀਡੀਓ ਪਾਉਂਦੇ, ਉਹਨਾਂ ਦੇ ਕਈ।